ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਗੈਰ ਕਾਨੂੰਨੀ ਕਬਜ਼ਿਆਂ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਹਨ, ਪਰ ਇਸ ਵਾਰ Spring Dale School ਵੱਲੋਂ ਕੀਤਾ ਗਿਆ ਕਾਰਨਾਮਾ ਲੋਕਾਂ ਨੂੰ ਹੈਰਾਨ ਕਰ ਰਿਹਾ ਹੈ। ਸਕੂਲ ਨੇ ਨਾ ਸਿਰਫ ਆਪਣੇ ਸਾਈਡ ਵਾਲੀ ਜਗ੍ਹਾ ਤੇ ਕਬਜ਼ਾ ਕਰ ਲਿਆ, ਬਲਕਿ ਸੜਕ ਦੇ ਵਿਚਕਾਰ ਲੱਗੀ ਗ੍ਰਿਲ ਤੋੜ ਕੇ ਗੇਟ ਲਗਾ ਕੇ ਉਸ ਤੇ ਵੀ ਤਾਲਾ ਜੜ ਦਿੱਤਾ ਹੈ। ਸਥਾਨਕ ਨਿਵਾਸੀਆਂ ਦੇ ਦਾਅਵੇ ਅਨੁਸਾਰ ਸਕੂਲ ਪ੍ਰਬੰਧਨ ਨੇ ਸੜਕ ਦਾ ਲਗਭਗ ਸੱਠ ਪ੍ਰਤੀਸ਼ਤ ਹਿੱਸਾ ਰੱਸੀਆਂ ਲਗਾ ਕੇ ਘੇਰ ਲਿਆ ਹੈ। ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਕੂਲ ਖੁੱਲ੍ਹਣ ਜਾਂ ਛੁੱਟੀ ਦੇ ਸਮੇਂ ਕਿਸੇ ਕਿਸਮ ਦੀ ਐਮਰਜੈਂਸੀ ਆ ਜਾਵੇ, ਤਾਂ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਵਰਗੀਆਂ ਸੇਵਾਵਾਂ ਨੂੰ ਅੱਧਾ ਪੌਣਾ ਘੰਟਾ ਜਾਮ ਵਿੱਚ ਫਸਣਾ ਪੈ ਸਕਦਾ ਹੈ। ਨਿਵਾਸੀਆਂ ਨੇ ਇਸ ਨੂੰ ਖੁੱਲ੍ਹੀ ਗੁੰਡਾਗਰਦੀ ਕਰਾਰ ਦਿੱਤਾ ਹੈ ਅਤੇ ਕਿਹਾ ਕਿ ਅਜੇ ਤੱਕ ਕਿਸੇ ਵੀ ਸਕੂਲ ਵੱਲੋਂ ਇਸ ਤਰ੍ਹਾਂ ਦਾ ਦੁਸਾਹਸ ਨਹੀਂ ਦਿਖਾਇਆ ਗਿਆ। ਲੋਕਾਂ ਨੇ ਸਵਾਲ ਉਠਾਇਆ ਹੈ ਕਿ ਆਖਿਰਕਾਰ ਕਮਿਸ਼ਨਰ ਆਫ ਪੁਲਿਸ, ਨਗਰ ਨਿਗਮ ਕਮਿਸ਼ਨਰ, ਸੂਬਾ ਵਿਭਾਗ ਅਤੇ ਟ੍ਰੈਫਿਕ ਪੁਲਿਸ ਵਰਗੇ ਅਧਿਕਾਰੀ ਇਸ ਮਾਮਲੇ ਤੇ ਚੁੱਪ ਕਿਉਂ ਹਨ? ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਨਿਵਾਸੀਆਂ ਵਿੱਚ ਗਹਿਰਾ ਰੋਸ ਹੈ। ਲੋਕਾਂ ਦੀ ਸਪਸ਼ਟ ਮੰਗ ਹੈ ਕਿ ਇਸ ਮਾਮਲੇ ਦੀ ਤੁਰੰਤ ਜਾਂਚ ਕੀਤੀ ਜਾਵੇ ਅਤੇ Spring Dale School ਵੱਲੋਂ ਕੀਤੇ ਗਏ ਗੈਰ ਕਾਨੂੰਨੀ ਕਬਜ਼ੇ ਨੂੰ ਹਟਾ ਕੇ ਜਨਤਾ ਨੂੰ ਇਨਸਾਫ ਦਿਵਾਇਆ ਜਾਵੇ। Spring Dale School ਦੀ ਇਨਕਰੋਚਮੈਂਟ ਨੂੰ ਕਵਰ ਕਰਨ ਲਈ ਜਦੋਂ Fastway ਨਿਊਜ਼ ਟੀਮ ਮੌਕੇ ਤੇ ਪਹੁੰਚੀ, ਤਾਂ ਉੱਥੇ ਹੈਰਾਨੀਜਨਕ ਘਟਨਾ ਸਾਹਮਣੇ ਆਈ। ਗਵਾਹਾਂ ਅਨੁਸਾਰ ਸਕੂਲ ਦੇ ਗਾਰਡ ਨੇ ਨਾ ਸਿਰਫ ਰਿਪੋਰਟਿੰਗ ਟੀਮ ਨਾਲ ਬਹਿਸਬਾਜ਼ੀ ਕੀਤੀ, ਸਗੋਂ ਆਕਰਮਕ ਰਵੱਈਆ ਅਪਣਾਉਂਦਿਆਂ ਆਪਣੀ ਕਮੀਜ਼ ਦੇ ਬਟਨ ਖੋਲ੍ਹਣੇ ਸ਼ੁਰੂ ਕਰ ਦਿੱਤੇ। ਲੋਕਾਂ ਦਾ ਕਹਿਣਾ ਹੈ ਕਿ ਇੱਕ ਸਿੱਖਿਆ ਸੰਸਥਾਨ ਦੇ ਗਾਰਡ ਵੱਲੋਂ ਇਸ ਤਰ੍ਹਾਂ ਦੀ ਬਦਸਲੂਕੀ ਬਹੁਤ ਹੀ ਸ਼ਰਮਨਾਕ ਹੈ ਅਤੇ ਇਹ ਸਕੂਲ ਪ੍ਰਬੰਧਨ ਦੇ ਇਰਾਦਿਆਂ ਤੇ ਗੰਭੀਰ ਸਵਾਲ ਖੜ੍ਹੇ ਕਰਦਾ ਹੈ।
ਲੈ ਮੈਂ ਲੈ ਬਣਾ ਲਾ, ਲੈ ਲੈ ਮੈਂ ਲੈ ਬਣਾ ਲਾ, ਲੈ ਲੈ।
ਫਤਿਹਗੜ੍ਹ ਚੂੜੀਆਂ ਰੋਡ ਉੱਪਰ Spring Dale School ਇੱਕ ਨਾਮੀ ਸਕੂਲ ਹੈ ਸ਼ਹਿਰ ਦਾ, ਜਿੱਥੇ ਕਿ ਸ਼ਹਿਰ ਦੇ ਬੜੇ ਵੱਡੇ ਘਰਾਂ ਦੇ ਬੱਚੇ ਪੜ੍ਹਦੇ ਹਨ। ਵੇਖਣ ਵਿੱਚ ਇਹ ਵੀ ਆਉਂਦਾ ਹੈ, ਕੋਈ ਡਿਪਾਰਟਮੈਂਟਸ ਵੀ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਹਨ, ਪਰ ਸ਼ਾਇਦ ਉਹਨਾਂ ਦੀ ਸ਼ਹਿ ਹੈ ਕਿ ਸਕੂਲ ਦੇ ਬਾਹਰ ਜੋ ਪਾਰਕਿੰਗ ਦਾ ਹਾਲ ਹੈ, ਉਹ ਤੁਸੀਂ ਵੇਖ ਰਹੇ ਹੋ। ਸ਼ਾਟਸ ਤੁਸੀਂ ਵੇਖੇ ਔਰ ਸਾਡੇ ਕੈਮਰਾਮੈਨ ਨੇ ਬਹੁਤ ਵਧੀਆ ਸ਼ਾਟਸ ਲਿੱਤੇ ਨੇ ਕਿ ਸਕੂਲ ਜਿੰਨੀ ਹੱਦ ਦੇ ਵਿੱਚ ਹੈ, ਉਸ ਤੋਂ ਜ਼ਿਆਦਾ ਹੱਦ ਦੇ ਵਿੱਚ ਉਹਨਾਂ ਦੀ ਗੱਡੀਆਂ ਔਰ ਬਾਈਕਸ ਖੜੀਆਂ ਹੋਈਆਂ ਨੇ। ਸਕੂਲ ਪ੍ਰਸ਼ਾਸਨ ਤੋਂ ਕੋਈ ਨਾ ਕੋਈ ਅੰਦਰੋਂ ਆਇਆ, ਉਹਨਾਂ ਨੇ ਮਨਾ ਕੀਤਾ ਸਾਨੂੰ, ਲੇਕਿਨ ਮਨਾ ਅਸੀਂ ਨਹੀਂ ਹੋਵਾਂਗੇ ਕਿਉਂਕਿ ਡਿਮਾਂਡ ਜਿਹੜੀ ਪਬਲਿਕ ਦੀ ਸੀ, ਉਹ ਪਬਲਿਕ ਦੀ ਹੀ ਕੰਪਲੇਂਟਸ ਦੇ ਉੱਤੇ ਅਸੀਂ ਇੱਥੇ ਇਹ ਸ਼ਾਟਸ ਲਿੱਤੇ ਹਨ।